ਅਮਰੀਕਾ ਵਿੱਚ ਹਰਜਿੰਦਰ ਸਿੰਘ ਨਾਲ ਵਾਪਰਿਆ ਹਾਦਸਾ ਸਾਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਦੇ ਨਾਲ ਹੀ ਉਸ ਦੇ ਘਰ ਪਰਿਵਾਰ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿਸ ਨੇ ਹਰ ਕਿਸੇ ਨੂੰ ਭਾਵੁਕ ਕਰ ਦਿੱਤਾ ਹੈ। ਦਰਅਸਲ ਹਰਜਿੰਦਰ ਹੁਣੀ ਦੋ ਭਰਾ ਹਨ, ਜੋ ਦੋਵੇਂ ਹੀ ਅਮਰੀਕਾ ਵਿੱਚ ਰਹਿੰਦੇ ਹਨ, ਜਦਕਿ ਉਹਨਾਂ ਦੀ ਮਾਂ ਇਕੱਲੀ ਪੰਜਾਬ ਦੇ ਵਿੱਚ ਸੀ ਤੇ ਆਪਣੇ ਪੁੱਤ ਦੇ ਹਾਦਸੇ ਕਾਰਨ ਮਾਂ ਦਾ ਕਿਹਾ ਜਾ ਰਿਹਾ ਹੈ ਰੋ ਰੋ ਕੇ ਬੁਰਾ ਹਾਲ ਹੈ ਤੇ ਅੱਜ ਉਹਨਾਂ ਦੇ ਘਰ ਦੇ ਵਿੱਚ ਵੀ ਜਿਹੜੇ ਜਿੰਦਰੇ ਲੱਗੇ ਮਿਲੇ ਹਨ ਤੇ ਉਹਨਾਂ ਦੀ ਮਾਂ ਆਪਣੇ ਪੁੱਤ ਦੇ ਇਸ ਹਾਦਸੇ ਤੋਂ ਕਾਫੀ ਪਰੇਸ਼ਾਨ ਹੈ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਸੁਣੋ ਉਹਨਾਂ ਦੇ ਘਰ ਦੇ ਹਾਲਾਤ ਤੇ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਆਪ ਸਭ ਅੱਗੇ ਬੇਨਤੀ ਹੈ ਕਿ ਪੰਜਾਬ ਵਾਸੀ ਹਲਕਾ ਤਰਨਤਾਰਨ ਪਿੰਡ ਰਟੌਲ ਦਾ ਨੌਜਵਾਨ ਹਰਜਿੰਦਰ ਸਿੰਘ, ਜਿਸ ਦੀ ਉਮਰ 28 ਸਾਲ ਹੈ, ਉਹ ਰੋਟੀ ਰੋਜੀ ਵਾਸਤੇ ਅਮਰੀਕਾ ਗਿਆ ਸੀ। ਉੱਥੇ ਟਰੱਕ ਚਲਾਉਂਦਾ ਸੀ। ਟਰੱਕ ਚਲਾਉਂਦੇ ਸਮੇਂ ਅਚਾਨਕ ਹਾਦਸਾ ਵਾਪਰ ਗਿਆ, ਜਿਸ ਨਾਲ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ। ਉੱਥੋਂ ਦੇ ਕਾਨੂੰਨ ਮੁਤਾਬਕ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੁਣਨ ਵਿੱਚ ਆਇਆ ਹੈ ਕਿ ਉਸ ਨੂੰ 40-45 ਸਾਲ ਦੀ ਸਜ਼ਾ ਹੋ ਸਕਦੀ ਹੈ। ਅਸੀਂ ਉਹਨਾਂ ਦੇ ਘਰ ਵੀ ਗਏ, ਘਰ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਗਏ। ਪਰਿਵਾਰ ਬਹੁਤ ਪਰੇਸ਼ਾਨ ਆ। ਪਰਿਵਾਰ ਘਰੋਂ ਜਾ ਚੁੱਕਾ ਸੀ, ਉਹਦੇ ਘਰ ਤਾਲੇ ਲੱਗੇ ਹੋਏ ਸੀ। ਪਰੇਸ਼ਾਨੀ ਵਿੱਚ ਪਤਾ ਨਹੀਂ ਉਹ ਕਿੱਥੇ ਘੁੰਮਦੇ ਹੋਣਗੇ। ਬਹੁਤ ਵੱਡੀ ਪਰੇਸ਼ਾਨੀ ਵਾਲੀ ਗੱਲ ਹੈ। ਇਹ ਸਾਰਾ ਕੁਝ ਅਣਜਾਣੇ ਵਿੱਚ ਹੋਇਆ। ਇਸ ਤੋਂ ਪਹਿਲਾਂ ਵੀ ਅਮਰੀਕਾ ਵਿੱਚ ਇਹੋ ਜਿਹਾ ਹਾਦਸਾ ਹੋਇਆ ਸੀ, ਵਿਅਕਤੀ ਦੀ ਮੌਤ ਹੋ ਗਈ ਸੀ, Truck Driver ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਸ ਨੂੰ 110 ਸਾਲ ਦੀ ਸਜ਼ਾ ਸੁਣਾਈ ਗਈ ਸੀ, ਜਿਸ ਵਿੱਚ ਸਾਰੇ ਭੈਣ ਭਰਾਵਾਂ ਨੇ ਸਿਗਨੇਚਰ ਮੁਹਿੰਮ ਚਲਾਈ। ਉਹ ਸਿਗਨੇਚਰ ਮੁਹਿੰਮ ਦੇ ਕਾਰਨ ਹੀ ਉਸ ਦੀ 100 ਸਾਲ ਦੀ ਸਜ਼ਾ ਕੱਟ ਕੇ ਉਹਨਾਂ ਨੇ 10 ਸਾਲ ਰਹਿਣ ਦਿੱਤੀ। ਇਸੇ ਤਰ੍ਹਾਂ ਹੀ ਮੇਰੀ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਰਿਵਾਰ ਦਾ ਸਾਥ ਦਈਏ ਆਪਾਂ। ਆਪਾਂ ਸਿਗਨੇਚਰ ਮੁਹਿੰਮ ਚਲਾ ਕੇ ਵੱਧ ਤੋਂ ਵੱਧ ਸਿਗਨੇਚਰ ਕਰਕੇ ਇਸ ਪਰਿਵਾਰ ਦੀ ਸਜ਼ਾ ਘੱਟ ਕਰੀਏ, ਤਾਂ ਕਿ ਉਹ ਪਰਿਵਾਰ ਵਿੱਚ ਖੁਸ਼ੀ ਖੁਸ਼ਹਾਲੀ ਰਹਿ ਸਕੇ। ਉਹਨੇ ਜਾਣ ਬੁੱਝ ਕੇ ਕੁਛ ਨਹੀਂ ਕੀਤਾ, ਅਣਜਾਣੇ 'ਚ ਕੀਤਾ ਵਾ। ਮੈਂ ਸਿਗਨੇਚਰ ਮੁਹਿੰਮ ਦਾ ਲਿੰਕ ਜਿਹੜਾ ਵਾ ਆਪਣੀ ਵੀਡੀਓ ਦੇ ਥੱਲੇ ਦੇ ਰਹੀ ਹਾਂ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਸਿਗਨੇਚਰ ਕਰੋ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।